ਮੈਂ ਨਾ ਚਾਹੁੰਦਿਆਂ ਹੋਇਆਂ ਵੀ ਦਿਲ ਤੇ ਪੱਥਰ ਧਰ ਕੇ ਤੁਹਾਡਾ ਹੁਕਮ ਮੰਨਦਾ।
ਸੋ JagjitSinghDallewal ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਆਪਣਾ ਮਰਨ ਵਰਤ ਖਤਮ ਕਰ ਦਿੱਤਾ ਗਿਆ ਹੈ। ਸੋ ਸੌ, ਇੱਕ ਸੌ ਦਸ ਤੇ ਇੱਕ ਸੌ ਵੀਹ ਦਿਨ ਤੋਂ ਵੱਧ ਟਾਈਮ ਤੱਕ ਭੁੱਖ ਹੜਤਾਲ ਉਹਨਾਂ ਦੀ ਚੱਲੀ ਹੈ ਤੇ ਅੱਜ ਸਾਰੇ ਸੰਗਤ ਦਾ ਫੈਸਲਾ ਮੰਨਦੇ ਹੋਏ, ਪੰਜਾਬ ਦੇ ਲੋਕਾਂ ਦਾ ਇਹ ਫੈਸਲੇ ਨੂੰ ਪ੍ਰਵਾਨ ਕਰਦੇ ਹੋਏ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਖਤਮ ਕਰਨ ਦਾ ਫੈਸਲਾ ਲਿਆ ਹੈ ਤੇ ਅੱਜ ਸਰਹੰਦ ਦੇ ਵਿੱਚ
ਮੇਰੀ ਬੇਨਤੀ ਮੰਨ ਕੇ ਆਪਾਂ ਸਾਹਿਬਜ਼ਾਦਿਆਂ ਦੀ ਧਰਤੀ ਤੇ ਆ, ਇੱਕ ਕਿਰਪਾ ਕਰ ਦਿਓ ਸਾਰੇ ਜਾਣੇ ਉਸ ਗੁਰੂ ਚਰਨਾਂ 'ਚ ਇੱਥੇ ਹੀ ਆਪਾਂ ਖੜੇ ਹੋ ਕੇ ਅਰਦਾਸ ਜ਼ਰੂਰ ਕਰਦੇ ਹੋ ਮੇਰੇ ਪਾਤਸ਼ਾਹ ਦੇ ਚਰਨਾਂ 'ਚ। ਇਹ ਪਾਤਸ਼ਾਹ, ਇਹ ਜਿਹੜੀ ਲੜਾਈ ਜਾਰੀ ਹੈ, ਇਸ ਲੜਾਈ ਨੂੰ ਤਾਕਤ ਦੇਈਂ, ਬਲ ਦੇਈਂ। ਜੇ ਕਿਤੇ ਇਸ ਲੜਾਈ ਦੇ ਲੜਦਿਆਂ ਸਾਡੇ ਤੋਂ ਕੋਈ ਕੁਤਾਹੀ ਹੋਈ ਹੈ, ਸਾਨੂੰ ਮਾਫੀ ਦਿਓ ਔਰ ਇਹ ਮੋਰਚਾ ਹਮੇਸ਼ਾ ਲਈ ਉਨੀ ਦੇਰ ਤੱਕ ਜਾਰੀ ਰੱਖਣ ਦੀ ਸਾਨੂੰ ਹਿੰਮਤ ਦਿਓ ਜਿੰਨੀ ਦੇਰ ਤੱਕ ਇਹ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੋ ਜਾਂਦੀਆਂ। ਇਹ ਮੇਰੀ ਬੇਨਤੀ ਹੈ, ਇਹ ਅਰਦਾਸ ਜ਼ਰੂਰ ਕਰ ਦਿਓ ਪਿਆਰੀ ਸਾਧ ਸੰਗਤ। ਸੋ ਮੇਰੇ ਵੱਲੋਂ ਇੰਨੀ ਕੁ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾਇਓ ਅਰਦਾਸ, ਕਰਾਇਓ ਅਰਦਾਸ, ਕਰਾਇਓ ਫਟਾਫਟ ਅਰਦਾਸ ਸ਼ੁਰੂ ਕਰਾਓ। ਅਰਦਾਸ।
ਸੋ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ ਗਿਆ ਹੈ। ਅੱਜ ਇੱਕ ਸੌ ਛੱਬੀ ਦਿਨਾਂ ਬਾਅਦ ਉਹਨਾਂ ਨੇ ਆਪਣੀ ਭੁੱਖ ਹੜਤਾਲ ਖਤਮ ਕੀਤੀ ਹੈ ਤੇ ਲੰਘੇ ਦਿਨੀ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਅਪੀਲ ਕੀਤੀ ਗਈ ਸੀ ਕਿ ਗੱਲਬਾਤ ਦਾ ਸਿਲਸਿਲਾ ਜਾਰੀ ਹੈ, ਪਰ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਖਤਮ ਕਰ ਦੇਣ। ਅੱਜ ਮੀਟਿੰਗ ਵੀ ਹੋਈ, ਕਿਸਾਨ ਲੀਡਰਾਂ ਦੀ ਮੀਟਿੰਗ ਹੋਈ। ਮੀਟਿੰਗ ਦਾ ਮੁੱਖ ਏਜੰਡਾ ਵੀ ਭੁੱਖ ਹੜਤਾਲ ਨੂੰ ਰੱਖਿਆ ਗਿਆ ਸੀ ਤੇ ਹੁਣ ਆਖਰੀ ਫੈਸਲਾ ਜਗਜੀਤ ਸਿੰਘ ਡੱਲੇਵਾਲ ਦਾ ਹੀ ਹੋਣਾ ਸੀ ਤੇ ਫੈਸਲਾ ਸਾਰੇ ਲੋਕਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਮੋਰਚੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਇਸ ਲੜਾਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਗਜੀਤ ਸਿੰਘ ਡੱਲੇਵਾਲ ਨੇ ਫੈਸਲਾ ਲਿਆ, ਮਰਨ ਵਰਤ ਖਤਮ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਇਹ ਗੱਲ ਵੀ ਆਖੀ ਹੈ ਕਿ ਸਾਡਾ ਸੰਘਰਸ਼, ਸਾਡੀ ਲੜਾਈ ਜਾਰੀ ਰਹੇਗੀ। ਮੋਰਚਾ ਮੁੜ ਤੋਂ ਲਾਉਣ ਦੀ ਨੌਬਤ ਆਈ, ਲੋੜ ਪਈ ਤਾਂ ਮੋਰਚਾ ਫਿਰ ਤੋਂ ਲਗਾਇਆ ਜਾਏਗਾ। ਸੋ ਹੌਸਲੇ ਬੁਲੰਦ ਨੇ ਜਗਜੀਤ ਸਿੰਘ ਡੱਲੇਵਾਲ ਦੇ। ਜਿਸ ਉਮਰ ਦੇ ਪੜਾਅ ਦੇ ਵਿੱਚ ਅੱਜ ਜਗਜੀਤ ਸਿੰਘ ਡੱਲੇਵਾਲ ਹਨ, ਇੱਕ ਸੌ ਛੱਬੀ ਦਿਨਾਂ ਤੱਕ ਉਹ ਭੁੱਖ ਹੜਤਾਲ ਤੇ ਬੈਠੇ ਰਹੇ, ਹੌਸਲੇ ਉਹਨਾਂ ਦੇ ਬੁਲੰਦ ਤੇ ਅੱਜ ਤਮਾਮ ਪੰਜਾਬ ਦੇ ਲੋਕਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕਿਸਾਨ ਭਾਈਚਾਰੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਇੱਕ ਸੰਘਰਸ਼ ਦੀ ਲੜਾਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਖਤਮ ਕਰਨ ਦਾ ਫੈਸਲਾ ਲਿਆ ਹੈ। ਅਰਦਾਸ ਕੀਤੀ ਜਾ ਰਹੀ ਹੈ। ਸਰਹੰਦ ਦੀਆਂ ਇਹ ਲਾਈਵ ਤਸਵੀਰਾਂ ਨੇ। ਇੰਨੀ ਗੱਲ ਜਗਜੀਤ ਸਿੰਘ ਡੱਲੇਵਾਲ ਨੇ ਕਹੀ ਹੈ ਕਿ ਮੈਂ ਸਾਰਿਆਂ ਦੇ ਫੈਸਲੇ ਨੂੰ ਪ੍ਰਵਾਨ ਕਰਦਾ ਹੋਇਆ ਆਪਣਾ ਮਰਨ ਵਰਤ ਖਤਮ ਕਰਦਾ ਹਾਂ, ਪਰ ਸਾਡੀ ਲੜਾਈ ਜਾਰੀ ਰਹੇਗੀ, ਸੰਘਰਸ਼ ਜਾਰੀ ਰਹੇਗਾ। ਮੋਰਚਾ ਮੁੜ ਤੋਂ ਲਾਉਣ ਦੀ ਨੌਬਤ ਆਈ ਤਾਂ ਫਿਰ ਤੋਂ ਲਗਾਇਆ ਜਾਏਗਾ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ, ਕਿਸਾਨ ਆਗੂ ਇਕੱਠੇ ਹੋਏ ਤੇ ਇਹਨਾਂ ਸਾਰਿਆਂ ਦੇ ਵੱਲੋਂ ਅੱਜ ਮੀਟਿੰਗ ਕਰਕੇ ਵਿਚਾਰ ਕੀਤਾ ਗਿਆ, ਪਰ ਆਖਰੀ ਫੈਸਲਾ ਜਗਜੀਤ ਸਿੰਘ ਡੱਲੇਵਾਲ ਦਾ ਹੀ ਹੋਣਾ ਸੀ ਤੇ ਸਭ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਭੁੱਖ ਹੜਤਾਲ, ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ। ਸੋ ਸਰਹੰਦ ਦੀਆਂ ਤਸਵੀਰਾਂ ਨੇ, ਪਿਛਲੇ ਇੱਕ ਸੌ ਛੱਬੀ ਦਿਨਾਂ ਤੋਂ ਉਹ ਭੁੱਖ ਹੜਤਾਲ ਤੇ ਬੈਠੇ ਰਹੇ।
ਮੇਲ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੇ ਸੁਧਾਰ ਵਿੱਚ ਕੁਰਬਾਨੀਆਂ ਕੀਤੀਆਂ, ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੇ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ।
ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ ਜੀ ਬਖਸ਼ੋ ਆਪਣੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚਮਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ, ਖਾਲਸਾ ਜੀ ਸਾਹਿਬ ਬੋਲੋ ਜੀ। ਸਤਿਗੁਰੂ ਜੀ ਤੇਰੇ ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮਤ ਪਤ ਦਾ ਰਾਖਾ ਮਾਲਕ ਆਪ ਅਕਾਲ ਪੁਰਖ ਵਾਹਿਗੁਰੂ। ਸਤਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਿਤਾ ਜੀ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੀ ਧਿਰ, ਦੀਨ ਦਿਆਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹਨਾਂ ਦੀ ਧਰਤੀ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀਓ ਅੱਜ ਕਿਸਾਨ ਵੀਰਾਂ ਵੱਲੋਂ ਇਕੱਠੇ ਹੋ ਕੇ ਇੱਕ ਕਾਨਫਰੰਸ ਰੱਖੀ ਗਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਾਨਫਰੰਸ ਕਰਦਿਆਂ ਉਸ ਵਿੱਚ ਅੱਜ ਸੰਗਤ ਵੱਲੋਂ ਵੱਡੇ ਪੱਧਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੋ ਕਿਸਾਨੀ ਘੋਲ ਨੂੰ ਲੈ ਕੇ, ਐਮ ਐਸ ਪੀ ਦੀ ਗਰੰਟੀ ਨੂੰ ਲੈ ਕੇ, ਸਤਿਗੁਰ ਸੱਚੇ ਪਾਤਸ਼ਾਹ ਕਿਸਾਨਾਂ ਦਾ ਕਰਜ਼ਾ ਮੁਕਤ ਨੂੰ ਲੈ ਕੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਨੂੰ ਲੈ ਕੇ, ਬਾਰਾਂ ਮੰਗਾਂ ਹੋਰ ਨਾਲ ਲੈ ਕੇ ਸਤਿਗੁਰ ਸੱਚੇ ਪਾਤਸ਼ਾਹ ਸੰਘਰਸ਼ ਕਰ ਰਹੇ ਸਨ। ਉਹਨਾਂ ਨੇ ਆਪ ਜੀ ਦੇ ਹੁਕਮਾਂ ਦੇ ਅਨੁਸਾਰ ਸਤਿਗੁਰ ਸੱਚੇ ਪਾਤਸ਼ਾਹ ਆਪਣਾ ਜੀਵਨ ਦਾਅ ਲਾਇਆ। ਆਪ ਜੀ ਦਾ ਭਜਨ ਹੈ, ਜੋ ਤਉ ਪ੍ਰੇਮ ਖਿਲਨ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਸਤਿਗੁਰੂ ਉਸ ਹੁਕਮਾਂ ਨੂੰ ਵੇਖਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ ਆਪਣਾ ਜੀਵਨ ਦਾਅ ਤੇ ਲਾਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਸਮੇਂ ਦੀਆਂ ਸਰਕਾਰਾਂ ਨੇ ਕਿਸੇ ਤਰ੍ਹਾਂ ਹੇਰ ਫੇਰ ਕਰਕੇ ਗਰੀਬ ਨਵਾਜ਼ ਸਤਿਗੁਰੂ ਜੀਓ ਉਸ ਮੋਰਚੇ ਨੂੰ ਖੇਡ ਦਿੱਤਾ। ਗਰੀਬ ਨਵਾਜ਼ ਇਸ ਵਕਤ ਪੂਰੀ ਸੰਗਤ ਵੱਲੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਹੁਕਮ ਕੀਤਾ ਗਿਆ ਕਿ ਜੋ ਉਹਨਾਂ ਨੇ ਕਹਿ ਲਿਆ ਸੀ ਅਨਸ਼ਨ ਦਾ, ਉਹਨੂੰ ਖਤਮ ਕੀਤਾ ਜਾਵੇ ਤੇ ਨਵੇਂ ਸਿਰੇ ਤੇ ਲੜਾਈ ਜਿਹੜੀ ਉਹ ਆਰੰਭੀ ਜਾਵੇ। ਸੋ ਸਤਿਗੁਰੂ ਜੀ ਆਪ ਜੀ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਦੀ ਧਰਤੀ ਦੇ ਉੱਤੇ ਰੋਜ਼ ਛੋਟੇ ਬੱਚਿਆਂ ਦੇ ਜੈਕਾਰਿਆਂ ਨੇ ਆਪ ਦਾ ਸੰਕੇਤ ਦਿੱਤਾ ਗਰੀਬ ਨਵਾਜ਼ ਸਤਿਗੁਰੂ ਕਿ ਆਪ ਵੀ ਚਾਹੁੰਦੇ ਹੋ ਕਿ ਭਾਈ ਜਗਜੀਤ ਸਿੰਘ ਡੱਲੇਵਾਲ ਸਾਹਿਬ ਇਹ ਲੜਾਈ ਨੂੰ ਹੋਰ ਅੱਗੇ ਆਰੰਭਣ। ਇਸ ਕਰਕੇ ਆਪ ਜੀ ਕੋਲੋਂ ਖਿਮਾ ਮੰਗਦੇ ਹਾਂ, ਆਪ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਆਪ ਜੀ ਕਿਰਪਾ ਕਰਿਓ, ਸਾਡੀ ਇਸ ਲੜਾਈ ਨੂੰ ਸੰਪੂਰਨ ਕਰਾਇਓ। ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਿੰਨੀਆਂ ਵੀ ਮੰਗਾਂ ਸਤਿਗੁਰੂ ਸੱਚੇ ਪਾਤਸ਼ਾਹ ਲੜਦੇ ਰਹੀਏ। ਇਸ ਅਨਸ਼ਨ ਨੂੰ ਖਤਮ ਕਰਨ ਦੀ ਤੁਸੀਂ ਆਗਿਆ ਦਿਓ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਜੋ ਜੀ ਆਪ ਦੇ ਦਰ ਆਵੇ, ਰਾਜੀ ਤੇ ਪ੍ਰਸੰਨ ਜਾਵੇ, ਸੁੱਖ ਹੋਵੇ ਨਾਮ ਚਿੱਤ ਆਵੇ, ਨਾਨਕ ਨਾਮ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਲਾਈਵ ਚੱਲਦਾ ਪਿਆ, ਲਾਈਵ ਚੱਲਦਾ ਪਿਆ, ਲਾਈਵ ਚੱਲਦਾ ਪਿਆ ਏ, ਆਉਣੇ ਰਾਏ।
ਵਾਹਿਗੁਰੂ ਜੀ ਕੀ ਫਤਿਹ। ਦਸ ਤਰੀਕ ਨੂੰ ਜੋ ਅੰਮ੍ਰਿਤਸਰ ਸਾਹਿਬ ਵਿਖੇ Mahapanchyat ਹੋਈ ਆ, ਉਸ ਤੋਂ ਬਾਅਦ ਇਹ ਜਿਹੜੀ ਆਪਾਂ ਅਰਦਾਸ ਬੇਨਤੀ ਆ, ਉਹ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਦੇ ਉੱਤੇ ਵੀ ਕਰਾਂਗੇ ਤੇ ਜੋ ਤੁਹਾਡਾ ਵਚਨ ਆ ਉਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ ਮੰਨਿਆ।
ਲਵਾ ਦਿਓ ਤੇ ਇੱਥੇ ਲਾ ਲਓ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ।
ਸੋ ਅਰਦਾਸ ਕੀਤੀ ਗਈ ਹੈ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਅਰਦਾਸ ਕੀਤੀ ਗਈ। Mahapanchyat ਦੇ ਦੌਰਾਨ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਇੱਕ ਸੌ ਛੱਬੀ ਦਿਨਾਂ ਬਾਅਦ ਇਹ ਮਰਨ ਵਰਤ ਖੋਲ੍ਹਿਆ ਗਿਆ ਹੈ। ਛੱਬੀ ਨਵੰਬਰ ਸਾਲ ਦੋ ਹਜ਼ਾਰ ਚੌਵੀ ਤੋਂ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਰਹੇ, ਮੋਰਚਿਆਂ ਤੇ ਬਾਰਡਰਾਂ ਤੇ ਬੈਠੇ ਰਹੇ। ਉਸ ਤੋਂ ਬਾਅਦ ਮੋਰਚਾ ਚੁਕਵਾਇਆ ਗਿਆ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਡਿਟੇਨ ਕੀਤਾ ਗਿਆ। ਉਦੋਂ ਵੀ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਜਾਰੀ ਰਹੀ ਤੇ ਅੱਜ ਤਮਾਮ ਵਿਚਾਰ ਚਰਚਾਵਾਂ ਤੋਂ ਬਾਅਦ, ਪੰਜਾਬੀਆਂ ਦੀ ਅਪੀਲ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਖਤਮ ਕਰਨ ਦਾ ਫੈਸਲਾ ਲੈ ਲਿਆ ਹੈ।
ਹੈਲੋ, ਮੋਨੋਪੋਡ ਲਾਓ, ਮੋਨੋਪੋਡ। ਹਾਂਜੀ ਹਾਂਜੀ, ਓਕੇ ਓਕੇ।
ਤੇ ਮਨਜੋਤ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ। ਮਨਜੋਤ, ਇੱਕ ਸੌ ਛੱਬੀ ਦਿਨ ਉਮਰ ਦੇ ਜਿਸ ਪੜਾਅ ਤੇ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਸੌ ਛੱਬੀ ਦਿਨ ਬਹੁਤ ਮਾਇਨੇ ਰੱਖਦੇ ਨੇ, ਭੁੱਖ ਹੜਤਾਲ ਤੇ ਰਹੇ ਤੇ ਆਖਰਕਾਰ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ ਹੈ।
ਹੈਲੋ ਹੈਲੋ ਬਿਲਕੁਲ ਰੁਚੀ, ਤਾਂ ਇਸ ਵਕਤ ਸਰਹੰਦ ਦੀ ਦਾਣਾ ਮੰਡੀ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ, ਵੱਡਾ ਇਕੱਠ ਕੀਤਾ ਗਿਆ ਔਰ ਉਸ ਤੋਂ ਬਾਅਦ ਕਿਸਾਨ, ਤਮਾਮ ਜਿਹੜੇ ਕਿਸਾਨ ਆਗੂ ਨੇ, ਉਹਨਾਂ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਸੀ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਆਪਣਾ ਮਰਨ ਵਰਤ ਖਤਮ ਕਰ ਦੇਣ ਔਰ ਉਸੇ ਤਹਿਤ ਹੀ ਅੱਜ ਇਹ ਜਿਹੜੀ ਗੱਲ ਮੰਨ ਕੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਵੱਲੋਂ ਮਰਨ ਵਰਤ ਜਿਹੜਾ ਹੈ ਉਹ ਖਤਮ ਕਰ ਦਿੱਤਾ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਇਹ ਇਕੱਠ ਦੀਆਂ ਤਸਵੀਰਾਂ ਨੇ। ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਮਰਨ ਵਰਤ ਜਿਹੜਾ ਹੈ ਉਹ ਉਹਨਾਂ ਵੱਲੋਂ ਖਤਮ ਕਰ ਦਿੱਤਾ ਗਿਆ ਔਰ ਹੁਣ ਅਰਦਾਸ ਜਿਹੜੀ ਹੈ ਉਹ ਕਰਕੇ ਬਾਕੀ ਟ੍ਰੀਟਮੈਂਟ ਜਿਹੜਾ ਹੈ ਉਹ ਲਿਆ ਜਾਣਾ।
ਹੂੰ
ਇਸ ਦੇ ਵਿੱਚ ਇਹ ਜ਼ਿਕਰ ਕਰ ਲਈਏ ਤਾਂ ਸਿਹਤ ਵਿਭਾਗ ਦੇ ਨਾਲ ਪਹਿਲਾਂ ਗੱਲਬਾਤ ਹੋਣੀ ਹੈ, ਹਸਪਤਾਲ ਦੇ ਵਿੱਚ ਜਦੋਂ ਗੱਲਬਾਤ ਹੋਣੀ ਹੈ ਉਸ ਤੋਂ ਬਾਅਦ ਇਹ ਟ੍ਰੀਟਮੈਂਟ ਲਿਆ ਜਾਣਾ। ਪਰ ਇੱਥੇ ਜ਼ਿਕਰ ਕਰ ਲਈਏ ਤਾਂ ਵੱਡੀ ਖਬਰ ਔਰ ਅਹਿਮ ਇਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ, ਉਹਨਾਂ ਵੱਲੋਂ ਮਰਨ ਵਰਤ ਜਿਹੜਾ ਹੈ ਉਹ ਖਤਮ ਕਰ ਲਿਆ ਗਿਆ। ਤਾਂ ਕਿਸਾਨਾਂ ਵੱਲੋਂ ਵੀ ਇਸ ਦਾ ਸਵਾਗਤ ਕੀਤਾ ਗਿਆ, ਕਿਉਂਕਿ ਵੱਡੇ ਲੰਮੇ ਸਮੇਂ ਤੋਂ ਜਿਹੜੀ ਇਸ ਦੀ ਉਡੀਕ ਕੀਤੀ ਜਾ ਰਹੀ ਸੀਗੀ।
ਹੂੰ
ਕਿਉਂਕਿ ਇੱਥੇ ਇਹ ਜ਼ਿਕਰ ਕਰ ਲਈਏ ਤਾਂ ਗੱਲਬਾਤ ਜਿਹੜੀ ਆ ਉਹ ਵੀ ਮੀਡੀਆ ਦੇ ਨਾਲ ਕਰ ਰਹੇ ਨੇ।
ਇਹਨਾਂ ਨੂੰ ਮਾਈਕ ਬੰਦ ਕਰਾ ਦਿਓ ਪਹਿਲਾਂ।
ਡੱਲੇਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਕਿਸਾਨ ਤਮਾਮ ਤੁਹਾਨੂੰ ਕਹਿ ਰਹੇ ਸੀ, ਅੱਜ ਤੁਸੀਂ ਉਹਨਾਂ ਦੀ ਮੰਗਾਂ ਨੂੰ ਮੰਨ ਲਿਆ, ਸਵੀਕਾਰ ਕੀਤਾ ਹੈ, ਕਿਸ ਤਰੀਕੇ ਦੇਖਦੇ ਹੋ?
ਦੇਖੋ, ਗੱਲ ਇਹ ਹੈ, ਜਦੋਂ ਅਸੀਂ ਇਹ ਫੈਸਲਾ ਲਿਆ ਸੀ, ਮੈਂ ਇਹਨੂੰ ਸਪਸ਼ਟ ਕਰ ਦਿਆਂ ਕਿ ਫੈਸਲਾ ਮੇਰਾ ਨਹੀਂ ਸੀ। ਇਹ ਫੈਸਲਾ ਵੀ ਉਸ ਅਕਾਲ ਪੁਰਖ ਦੀ ਰਜ਼ਾ 'ਚ ਹੋਇਆ। ਜਦੋਂ ਇਨਸਾਨ ਦੁਨੀਆ ਤੇ ਆਉਂਦਾ ਹੈ, ਉਦੋਂ ਬਹੁਤ ਕੁਝ ਉਹ ਪ੍ਰਭੂ ਨਾਲ ਲਿਖ ਕੇ ਭੇਜਦਾ ਹੈ ਔਰ ਜੋ ਉਹਨੇ ਜਿਵੇਂ ਜਿਵੇਂ ਲਿਖਿਆ, ਉਹਦੇ ਮੁਤਾਬਕ ਉਹਨੇ ਕਰਵਾ ਰਿਹਾ ਹੈ। ਮੈਨੂੰ ਇਹ ਕਿਉਂ ਵਿਸ਼ਵਾਸ ਹੈ ਕਿ ਐਮਐਸਪੀ ਦੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ ਸੀ, ਕਿਸੇ ਦੇ ਕੋਲੇ ਨਹੀਂ ਸੀ, ਔਰ ਉਸ ਐਮਐਸਪੀ ਨੂੰ ਘਰ ਘਰ ਪਹੁੰਚਾਉਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਸ ਪ੍ਰਭੂ ਨੇ ਚਾਹਿਆ, ਫੋਰਮ ਦੇ ਕੋਲੋਂ ਇਹ ਫੈਸਲਾ ਕਰਵਾਇਆ ਕਿ ਇਹ ਕਰੋ। ਅੱਜ ਫੋਰਮ ਨੇ ਲਗਾਤਾਰ ਜਿਵੇਂ ਜਿਵੇਂ ਮੈਂ ਕਾਨਫਰੰਸਾਂ 'ਚ ਜਾ ਰਿਹਾ, ਹਰ ਥਾਂ ਤੋਂ ਇਹ ਆਵਾਜ਼ ਆ ਰਹੀ ਹੈ। ਅੱਜ ਤਾਮਿਲਨਾਡੂ ਤੋਂ ਰਾਤ ਮੇਰੇ ਨਾਲ ਗੱਲ ਹੋਈ ਕਿ ਅਸੀਂ ਤਾਮਿਲਨਾਡੂ ਦੇ ਵਿੱਚ ਇੱਕ ਕਿਸਾਨ Mahapanchyat ਕਰ ਰਹੇ ਹਾਂ, ਕਰਨੀ ਚਾਹੁੰਦੇ ਹਾਂ, ਤੇ ਸਾਡੀ ਬੇਨਤੀ ਹੈ ਵੀ ਤੁਸੀਂ ਜ਼ਰੂਰ ਆਓ। ਇਸੇ ਤਰ੍ਹਾਂ ਕਰਨਾਟਕਾ ਤੋਂ ਆਇਆ, ਯੂਪੀ ਤੋਂ ਆਇਆ, ਉਹਨਾਂ ਸਾਰੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਅਸੀਂ ਸਿਰਫ
ਪ੍ਰਧਾਨ ਸਾਹਿਬ, ਮੀਟਿੰਗ ਦੇ ਵਿੱਚ ਜਾਓਗੇ ਜੀ ਹੁਣ ਫਿਰ ਤੁਸੀਂ? ਚਾਰ ਤਰੀਕ ਦੀ ਮੀਟਿੰਗ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ ਜੀ।
ਮਰਨ ਵਰਤ ਛੱਡਿਆ। ਲੜਾਈ ਸਾਡੀ ਐਜ਼ it is ਜਾਰੀ ਹੈ, ਇਹ ਅੰਦੋਲਨ ਨਹੀਂ ਰੁਕਿਆ, ਅੰਦੋਲਨ
ਜੀ ਜੀ ਤੇ ਮੀਟਿੰਗ
ਚਾਰ ਤਰੀਕ ਵਾਲੀ ਮੀਟਿੰਗ
ਜਾਰੀ ਹੈ।
'ਚ ਜਾਓਗੇ? ਮੀਟਿੰਗ
ਜਾਉਂਗੇ?
ਹਾਂ, ਚਾਰ ਤਰੀਕ ਵਾਲੀ ਮੀਟਿੰਗ ਹੈ ਜਿਹੜੀ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਇਆ ਮੈਸੇਜ ਵੀ ਮੀਟਿੰਗ ਹੋਏਗੀ, ਤਾਂ ਅਸੀਂ ਮੀਟਿੰਗ ਤੋਂ ਪਿੱਛੇ ਨਹੀਂ ਹਟਾਂਗੇ, ਤਾਂ ਕਿ ਸਰਕਾਰ ਕੱਲ ਨੂੰ ਇਹ ਨਾ ਕਹਿ ਸਕੇ, ਕਿਉਂਕਿ ਸਰਕਾਰ ਦੀ ਨੀਅਤ ਤਾਂ ਐਡੀ ਵਧੀਆ ਸਾਫ਼ ਹੈ ਨਹੀਂ, ਲੇਕਿਨ ਉਹ ਕੱਲ ਨੂੰ ਅਗਰ ਅਸੀਂ ਮੀਟਿੰਗ 'ਚ ਨਾ ਗਏ ਤਾਂ ਉਹਨੂੰ ਇੱਕ ਬਹਾਨਾ ਮਿਲੇਗਾ ਵੀ ਕਿਸਾਨ ਸਾਡੇ ਕੋਲੇ ਗੱਲ ਰੱਖਣ ਹੀ ਨਹੀਂ ਆਏ। ਸੋ ਇਸ ਕਰਕੇ ਅਸੀਂ ਇਸ ਗੱਲ ਤੋਂ ਪਿੱਛੇ ਨਹੀਂ ਹਟਾਂਗੇ। ਪਿਛਲੀਆਂ ਮੀਟਿੰਗਾਂ 'ਚ ਸਾਡੀ ਗੱਲ ਹੁੰਦੀ ਰਹੀ ਹੈ, ਸਰਕਾਰ ਨੂੰ ਸਾਡੀ ਕਿਸੇ ਵੀ ਦਲੀਲ ਦਾ ਜਵਾਬ ਨਹੀਂ ਆਇਆ ਸਰਕਾਰ ਨੂੰ। ਸੋ ਇਸ ਕਰਕੇ ਅਸੀਂ ਦਲੀਲ ਦੇ ਪੱਖੋਂ ਸਰਕਾਰ ਨੂੰ ਕਿਸੇ ਤਰ੍ਹਾਂ ਭਾਰੀ ਨਹੀਂ ਪੈਣ ਦਿਆਂਗੇ ਔਰ ਅਸੀਂ ਇਸ ਕਰਕੇ ਮੀਟਿੰਗ ਦੇ ਵਿੱਚ ਜਾਵਾਂਗੇ।
ਡੱਲੇਵਾਲ ਸਾਹਿਬ, ਕੋਈ ਏਕੇ ਨੂੰ ਲੈ ਕੇ ਗੱਲ ਕਰੋਗੇ?
ਡੱਲੇਵਾਲ ਸਾਹਿਬ, ਇੱਕ ਵੱਡੀ ਤਾਕਤ ਨਾਲ ਤੁਸੀਂ ਕਿਹਾ ਵੀ ਦਸ ਗੁਣਾ ਵੱਧ ਤਾਕਤ ਨਾਲ ਤੁਸੀਂ ਅਹ, ਦੁਬਾਰਾ ਅੰਦੋਲਨ ਸ਼ੁਰੂ ਕਰਨ ਜਾ ਰਹੇ ਹੋ, ਕਿੱਥੋਂ ਸ਼ੁਰੂ ਕੀਤਾ ਜਾਵੇਗਾ ਜੀ?
ਏਕੇ ਨੂੰ ਲੈ ਕੇ ਜਥੇਬੰਦਕ ਜਥੇਬੰਦਕ ਤੌਰ ਤੇ ਕੋਈ ਏਕਾ ਕਰੋਗੇ?
ਸਵਾਲ ਇਹ ਨਹੀਂ ਹੈ, ਮੈਂ ਕਿਹਾ ਕਿ ਅੰਦੋਲਨ ਜਾਰੀ ਹੈ, ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ। ਅੰਦੋਲਨ ਜਾਰੀ ਹੈ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪਤਾ ਨਹੀਂ ਕਿਸ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੀ ਕੀ ਰੂਪਰੇਖਾ ਬਣਨੀ ਹੈ। ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਹੈ ਕਿ ਪਹਿਲਾਂ ਨਾਲੋਂ ਦਸ ਗੁਣਾ ਤਾਕਤ ਨਾਲ ਅਸੀਂ ਇਹਦੇ 'ਚ ਉਤਰਾਂਗੇ। ਤੁਸੀਂ
ਜਥੇਬੰਦਕ ਤੌਰ ਤੇ ਕੋਈ ਏਕਾ ਕਰੋਗੇ, ਬਾਕੀ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਕੋਈ ਸਾਂਝੇ ਰੂਪ 'ਚ ਇੱਕ ਪਲੇਟਫਾਰਮ ਤੇ ਆ ਜਾਓਗੇ?
ਦੇਖੋ, ਮੈਂ ਮੈਂ ਇੱਕ ਬੇਨਤੀ ਕਰਾਂ, ਸਾਡੀ ਕਿਸੇ ਵੀ ਜਥੇਬੰਦੀ ਦੇ ਨਾਲ ਨਿੱਜੀ ਕੋਈ ਲੜਾਈ ਨਹੀਂ। ਲੜਾਈ ਹੁੰਦੀ ਹੈ, ਵਿਚਾਰਾਂ ਦੇ ਫਰਕ ਹੁੰਦੇ ਆ। ਕਿਹੜੀ ਮੰਗ ਨਾਲ ਕਿਹੜੀ ਜਥੇਬੰਦੀ ਸਹਿਮਤ ਹੁੰਦੀ ਹੈ, ਫਰਕ ਇੱਥੇ ਖੜਦਾ ਹੈ। ਜਦੋਂ ਕਿਸੇ ਵੀ ਸਾਰੀਆਂ ਜਥੇਬੰਦੀਆਂ ਦਾ ਕੋਈ ਸਾਂਝਾ ਮੁੱਦਾ ਆਏਗਾ, ਤੁਸੀਂ ਦੇਖ ਲਿਓ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਜਾਣਗੇ। ਲੇਕਿਨ ਬਹੁਤ ਸਾਰੀਆਂ ਜਥੇਬੰਦੀਆਂ ਤੁਸੀਂ ਆਪ ਦੇਖਿਆ, ਇਹ ਕਹਿੰਦੀਆਂ ਸੁਣੀਆਂ ਕਿ ਐਮਐਸਪੀ ਤਾਂ ਮੁੱਦਾ ਹੀ ਨਹੀਂ, ਐਮਐਸਪੀ ਦੀ ਲੋੜ ਹੀ ਨਹੀਂ, ਤਾਂ ਫਿਰ ਉਹ ਜਥੇਬੰਦੀਆਂ ਨੇ ਸਾਡੀ ਮੰਗ ਨਾਲ ਸਹਿਮਤ ਨਹੀਂ ਨਾ ਹੋਣਾ ਸੀ। ਸੋ ਇਸ ਕਰਕੇ ਆ ਰੌਲਾ, ਹੋਰ ਕੁਝ ਨਹੀਂ ਹੈ, ਲੜਾਈ ਕਿਸੇ ਤਰ੍ਹਾਂ ਦੀ ਨਹੀਂ। ਕਿਸੇ ਜਥੇਬੰਦੀ ਕਿਸੇ ਵਿਚਾਰ ਨਾਲ, ਕਿਸੇ ਮੰਗ ਨਾਲ ਸਹਿਮਤ ਹੈ, ਕੋਈ ਨਹੀਂ ਸਹਿਮਤ। ਜਦੋਂ ਇੱਕੋ ਮੁੱਦੇ ਦੇ ਉੱਤੇ ਸਾਰਿਆਂ ਦੀ ਸਮਝ ਚ ਆ ਕੇ ਇੱਕੋ ਮੁੱਦਾ ਬਣੇਗਾ, ਉੱਥੇ ਸਾਂਝ ਦਿਸੇਗੀ ਤੁਹਾਨੂੰ
ਹੁਣ
ਡੱਲੇਵਾਲ ਸਾਹਿਬ,
ਸਾਰਿਆਂ ਨੂੰ।
ਕਿਸਾਨ
ਇਕਜੁੱਟਤਾ ਹੋ ਜੂ?
ਮੈਂ ਉਹੀ ਗੱਲ ਕਹਿ ਕੇ ਹਟਿਆ, ਮੈਂ ਤੁਹਾਡੇ ਸਵਾਲ ਦਾ ਆਲਰੇਡੀ ਜਵਾਬ ਦੇਤਾ ਕਿ ਜਦੋਂ ਇੱਕ ਮੁੱਦੇ ਦੇ ਉੱਤੇ ਸਾਰਿਆਂ ਦੀ ਸਾਂਝੀ ਸਮਝ ਬਣੂਗੀ, ਏਕਤਾ ਹੋਏਗੀ।
ਪੰਜਾਬ ਸਰਕਾਰ ਦੇ ਖਿਲਾਫ ਜਾਂ ਕੇਂਦਰ ਦੇ ਖਿਲਾਫ ਕੋਈ ਵੱਡਾ ਅੰਦੋਲਨ ਵਿੱਢ
ਪ੍ਰਧਾਨ ਜੀ, ਤਗੜੇ ਹੋ ਕੇ ਫਿਰ ਦੁਬਾਰਾ ਤੋਂ ਅੰਦੋਲਨ ਕਰੋਗੇ?
ਨਹੀਂ, ਅੰਦੋਲਨ ਕਰਾਂਗੇ ਵਾਲੀ ਗੱਲ ਨਹੀਂ ਕਰਨ ਦੀ ਲੋੜ।
ਸਕਦੇ ਹੋ?
ਤੁਸੀਂ ਤੁਸੀਂ ਦੇਖ ਨਹੀਂ ਰਹੇ ਕਿ ਸਰਕਾਰ ਨੇ ਕਿੱਡਾ ਵੱਡਾ ਹਮਲਾ ਕੀਤਾ ਹੈ ਔਰ ਅਸੀਂ ਰੋਜ਼ ਇੱਕ ਜ਼ਿਲ੍ਹੇ ਦੇ ਵਿੱਚ ਕਾਨਫਰੰਸ ਕਰ ਰਹੇ ਹਾਂ। ਕਿ ਇਹ ਅੰਦੋਲਨ ਨਹੀਂ ਹੈ? ਅੰਦੋਲਨ ਜਾਰੀ ਹੈ, ਅੰਦੋਲਨ ਚੱਲਦਾ ਰਹੇਗਾ ਔਰ ਜਿੱਤ ਤੱਕ ਜਾਰੀ ਰਹੇਗਾ।
ਇੱਕ ਡੱਲੇਵਾਲ ਸਾਹਿਬ, ਇੱਕ
ਇਹਦੇ ਐਮਐਲਏ ਗਿਆਸਪੁਰਾ ਦਾ ਬਿਆਨ ਆਉਂਦਾ ਸੀ ਜੀ, ਉਹ ਕਹਿੰਦੇ ਸੀ ਵੀ ਇਹ ਤਾਂ ਕਿਸਾਨ ਚਾਹੁੰਦੇ ਸੀ ਵੀ ਉਠਾਇਆ ਜਾਵੇ, ਨਾ ਤਾਂ ਉਹ ਅੱਗੇ ਜਾ ਸਕਦੇ ਨਾ ਪਿੱਛੇ ਆ ਸਕਦੇ ਸੀਗੇ। aam aadmi party ਦੇ ਐਮਐਲਏ ਸੀ ਗਿਆਸਪੁਰਾ, ਉਹਨਾਂ ਦਾ ਬਿਆਨ ਆਇਆ।
ਤੇ ਤੁਸੀਂ ਕਹੇ ਕਿਉਂ ਭੌਂਕੀ ਜਾਂਦੇ ਆ ਵੀ ਇਹ ਤਾਂ ਇੰਡਸਟਰੀਲਿਸਟਾਂ ਦੀ ਮੰਗ ਸੀ। ਸੋ ਇਹਨਾਂ ਨੇ ਆਪਦੇ ਸੁਪਰੀਮੋ ਨੂੰ ਬਚਾਉਣ ਵਾਸਤੇ ਔਰ ਇਹ ਸੀਟ ਜਿੱਤਣ ਵਾਸਤੇ ਲੁਧਿਆਣੇ ਦੀ ਔਰ ਇੱਕ ਵਿਕਿਆ ਹੋਇਆ ਸਮਝੌਤਾ ਸੌਦਾ ਕੀਤਾ ਹੈ ਔਰ ਉਸ ਸੌਦੇ ਦੇ ਵਿੱਚ ਆਪਦੇ ਸੁਪਰੀਮੋ ਨੂੰ ਲਿਜਾਣਾ ਚਾਹੁੰਦੇ ਨੇ ਰਾਜ ਸਭਾ 'ਚ। ਸਿਰਫ ਇੱਕੋ ਹੀ ਗੱਲ ਹੈ। ਔਰ ਜਿਸ ਤਰੀਕੇ ਦੇ ਨਾਲ ਦਿੱਲੀ ਹਾਰਨ ਤੋਂ ਬਾਅਦ ਇਹ ਘਬਰਾਏ ਹੋਏ ਸੀ ਕਿ ਸਾਡੀ ਲੀਡਰਸ਼ਿਪ ਹੁਣ ਜੇਲ੍ਹ ਜਾ ਸਕਦੀ ਹੈ, ਤਾਂ ਕੇਂਦਰ ਦੇ ਮੂਹਰੇ ਗੋਡੇ ਟੇਕ ਕੇ ਸਾਡੇ ਅੰਦੋਲਨ ਤੇ ਹਮਲਾ ਕੀਤਾ। ਤੇ ਮੈਂ ਵੀ ਕਹਿ ਦਿਆਂ ਕਿ ਭਗਵੰਤ ਮਾਨ ਨੇ ਇਕੱਲੇ ਸਾਡੇ ਅੰਦੋਲਨ ਤੇ ਹਮਲਾ ਨਹੀਂ ਕੀਤਾ, ਇਹਨੇ ਪੂਰੇ ਦੇ ਪੂਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ।
ਲੇਕਿਨ ਉਹ
ਦਸ ਗੁਣਾ ਇਕੱਠ ਕਿੱਥੇ ਕਰੋਗੇ?
ਡੱਲੇਵਾਲ ਸਾਹਿਬ, ਭਗਵੰਤ ਮਾਨ ਤਾਂ ਇਹ ਵੀ ਕਹਿ ਰਹੇ ਨੇ ਵੀ ਮੀਟਿੰਗ 'ਚ ਮੈਂ ਤੁਹਾਡੇ ਨਾਲ ਚੱਲੂੰਗਾ, ਉਹ ਤਾਂ ਇਹ ਵੀ ਕਹਿ ਰਹੇ ਨੇ ਜੀ।
ਦਸ ਗੁਣਾ ਇਕੱਠ ਹੈ, ਚੰਡੀਗੜ੍ਹ 'ਚ ਹੋਏਗਾ ਜਾਂ ਕਿੱਥੇ?
ਦੇਖੋ, ਸਵਾਲ ਇਹ ਹੈ, ਦਸ ਗੁਣਾ ਇਕੱਠ ਕਰਨ ਦੀ ਗੱਲ ਕਿਤੇ ਵੀ ਆ ਸਕਦੀ ਹੈ, ਕਿਸੇ ਵੀ ਮੌਕੇ ਤੇ ਹੋ ਸਕਦਾ ਹੈ, ਔਰ ਜਿੱਥੇ ਆਇਆ ਤੁਹਾਨੂੰ ਦੱਸ ਦੇਣਾ।
ਠੀਕ ਹੈ। ਤਾਂ ਜਿਹੜਾ ਲੁਧਿਆਣੇ ਦੇ ਵਿੱਚ ਇਕੱਠ ਹੋਇਆ ਹੈ, ਜਿਹੜੇ ਲੁਧਿਆਣੇ ਸੜਕ ਬੰਦ ਕੀਤੀ ਕੇਜਰੀਵਾਲ ਦੀ ਰੈਲੀ ਦੇ ਉੱਤੇ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਦੋਂ ਕਹਿੰਦੇ ਸੀ ਵੀ ਰਸਤਾ ਬੰਦ ਕੀਤਾ ਕਿਸਾਨਾਂ ਨੇ, ਵਪਾਰ ਖਰਾਬ ਹੁੰਦਾ ਵਪਾਰੀਆਂ ਦਾ। ਉਸ ਤੋਂ ਬਾਅਦ ਜਿਹੜੀ ਸੜਕ ਬੰਦ ਹੋਈ, ਰੈਲੀ ਹੋਈ, ਉਸ ਨੂੰ ਕਿਵੇਂ ਦੇਖਦੇ ਹੋ?
ਸਵਾਲ ਕੀ ਹੈ, ਇਹਨਾਂ ਇਹਨਾਂ ਜਿਹੜੀਆਂ ਇਹ ਇਹ ਸਰਕਾਰਾਂ ਹੈ ਨਾ ਜੀ, ਸਰਕਾਰਾਂ ਦਾ ਕੋਈ ਵੀ ਦੀਨ ਇਮਾਨ ਨਹੀਂ ਹੈ, ਜੋ ਮਰਜ਼ੀ ਕਰ ਰਹੀਆਂ ਨੇ।
ਭਾਜੀ ਮਾੜਾ ਪਿੱਛੇ ਹੋ ਜਾਓ, ਲਾਈਵ ਚੱਲ ਰਿਹਾ, ਫਰੇਮ ਖਰਾਬ ਹੁੰਦਾ।
ਆ ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਹੀ ਬੀਬੀਆਂ ਦੇ ਥੱਪੜ ਮਾਰੇ ਗਏ ਆ। ਇਹਨਾਂ ਨੂੰ ਇੰਨੇ ਇਖਲਾਕੋਂ ਗਿਰ ਚੁੱਕੇ ਨੇ ਇਹ ਲੋਕ, ਨਾ ਇਹਨਾਂ ਨੂੰ ਧੀ ਦੀ ਕਦਰ ਦਾ ਪਤਾ ਹੈ, ਨਾ ਇਹਨਾਂ ਨੂੰ ਮਾਂ ਦੀ ਕਦਰ ਦਾ ਪਤਾ ਹੈ, ਨਾ ਇਹਨਾਂ ਨੂੰ ਬਜ਼ੁਰਗ ਦੇ ਸਤਿਕਾਰ ਦਾ ਪਤਾ ਹੈ ਤੇ ਨਾ ਬੱਚਿਆਂ ਦੇ ਪ੍ਰਤੀ ਪਿਆਰ ਦਾ ਪਤਾ ਹੈ। ਸੋ ਇਹ ਸੋਚ ਦੇ ਮਾਲਕ ਨੇ ਸਾਰੇ। ਧੰਨਵਾਦ।
ਠੀਕ ਹੈ, ਠੀਕ। ਤਾਂ ਇਸ ਤੋਂ ਬਾਅਦ ਹੁਣ ਮਰਨ ਵਰਤ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਤਾਂ ਇਸ ਸਭ ਦੇ ਵਿਚਕਾਰ ਦੇਖਿਆ ਜਾਵੇ ਤਾਂ ਕਿਸਾਨਾਂ ਨੇ ਸਵਾਗਤ ਜਿਹੜਾ ਇਸ ਫੈਸਲੇ ਦਾ ਕੀਤਾ। Mahapanchyat ਹੋਈ ਸੀ ਤਾਂ ਕਿਸਾਨ ਜਿਹੜੇ ਨੇ ਉਹ ਵੀ ਮੌਜੂਦ ਨੇ, ਗੱਲਬਾਤ ਜਿਹੜੀ ਆ ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਸਾਰਾ ਫੈਸਲਾ ਜਿਹੜਾ ਹੋਇਆ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ, ਕੀ ਕੁਝ ਤੁਹਾਨੂੰ ਲੱਗਦਾ ਵੀ ਸਵਾਗਤ ਕੀਤਾ ਤੁਹਾਡੇ ਫੈਸਲੇ ਦਾ?
ਜੀ।
ਬਿਲਕੁਲ ਜੀ ਬਿਲਕੁਲ। ਜਿਹੜਾ ਅੱਜ ਫੈਸਲਾ ਹੋਇਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਤੋੜਿਆ, ਉਹਦੇ ਜਿੰਨੇ ਕਿਸਾਨ ਜਥੇਬੰਦੀਆਂ ਸਾਰਿਆਂ ਨੇ ਇਕਜੁੱਟਤਾ ਕਿਹਾ ਵੀ ਜਿਹੜਾ ਅਗਲੇ ਦਾ ਅਗਲਾ ਸੰਘਰਸ਼ ਹੈ, ਤੁਸੀਂ ਸਿਹਤਯਾਬੀ ਹੋਊਗੀ ਤੇ ਫੇਰ ਹੀ ਆਪਾਂ ਜਿਹੜਾ ਇਹ ਵੱਡਾ ਸੰਘਰਸ਼ ਲੜ ਸਕਦੇ ਹਾਂ।
ਬਿਲਕੁਲ। ਤਾਂ ਮੇਹਰ ਸਿੰਘ ਥੇੜੀ ਵੀ ਨੇ। ਥੇੜੀ ਸਾਹਿਬ, ਤੁਸੀਂ ਲੰਬਾ ਤਜਰਬਾ, ਤੁਹਾਨੂੰ ਲੱਗਦਾ ਵੀ ਹੁਣ ਕਿਸ ਤਰੀਕੇ ਦੀ ਰਣਨੀਤੀ ਕਿਸਾਨਾਂ ਦੀ ਰਹਿਣ ਵਾਲੀ ਹੈ? ਕਿਉਂਕਿ ਮਰਨ ਵਰਤ ਖਤਮ ਕਰਤਾ, ਤੁਹਾਡੀਆਂ ਆਸਾਂ ਸੀਗੀਆਂ, ਉਹ ਤੁਹਾਡੀਆਂ ਮੰਗਾਂ ਵੀ ਸੀਗੀਆਂ, ਇਹ ਮੰਨ ਲਿਆ, ਹੁਣ ਅਗਲੀ ਰਣਨੀਤੀ ਕੀ ਤੁਹਾਨੂੰ ਲੱਗਦਾ ਵੀ ਹੋਣੀ ਚਾਹੀਦੀ?
ਦੇਖੋ, ਅਗਲੀ ਰਣਨੀਤੀ ਇਕੱਲੇ ਆਗੂ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ।
ਹੂੰ।
ਇਹ ਆਪਾਂ ਆਪਣੀਆਂ ਕਿਸਾਨ ਪੰਚਾਇਤਾਂ ਚੱਲ ਰਹੀਆਂ ਸਾਰੇ ਜ਼ਿਲ੍ਹਿਆਂ 'ਚ। ਕਿਸਾਨ ਪੰਚਾਇਤਾਂ ਤੋਂ ਬਾਅਦ ਲੋਕਾਂ ਦੀ ਰਾਏ ਮਿਲ ਜਾਣੀ ਹੈ। ਉਹ ਤੋਂ ਬਾਅਦ ਪੰਜਾਬ ਦੀ ਮੀਟਿੰਗ ਕਰਕੇ ਜਿਹੜੇ ਸੀਨੀਅਰ ਬੰਦੇ ਆ, ਫੈਸਲਾ ਕਰਾਂਗੇ।
ਸੋ ਮਰਨ ਵਰਤ ਖਤਮ ਕਰ ਦਿੱਤਾ ਗਿਆ ਹੈ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ। ਚਾਰ ਮਈ ਨੂੰ ਕੇਂਦਰ ਦੇ ਨਾਲ ਮੀਟਿੰਗ ਹੈ, ਨਜ਼ਰਾਂ ਮੀਟਿੰਗ ਤੇ ਟਿਕੀਆਂ ਹੋਈਆਂ ਨੇ। ਇੱਕ ਬ੍ਰੇਕ ਲਈ ਰੁਕਦੇ ਹਾਂ, ਜਲਦ ਹੋਵਾਂਗੇ ਹਾਜ਼ਰ।